ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਵੈਸੇ ਪਸ਼ੂ ਵਪਾਰ ਦਾ ਕੰਮ ਆ ਵੀਰ ਉਹਨਾਂ ਦਾ। ਪਹਿਲਾਂ ਪ- ਕਾਫੀ ਪਸ਼ੂ ਤੁਹਾਨੂੰ ਆਪਾਂ ਇਸ ਘਰੋਂ ਦਿਖਾਏ ਆ, ਵਹਿੜਾਂ ਵੀ ਦਿਖਾਈਆਂ, ਵੱਡੀਆਂ ਵੱਡੀਆਂ ਮੱਝਾਂ ਝੋਟੀਆਂ ਵੀ ਦਿਖਾਈਆਂ ਤੁਹਾਨੂੰ। ਜਦੋਂ ਵੀ ਦੋਸਤੋ ਪਸ਼ੂ ਆਉਂਦੇ ਆ ਤੇ ਨਗੀਨੇ ਆਉਂਦੇ ਆ, ਠੀਕ ਆ ਜੀ। ਸੋ ਚੰਗੀ ਚੰਗੀ ਮਿਲਕਿੰਗ ਵਾਲੀਆਂ ਪਹਿਲਾਂ ਮੱਝਾਂ ਵੀ ਤੁਹਾਨੂੰ ਬਹੁਤ ਆਪਾਂ ਦਿਖਾਈਆਂ ਨੇ। ਅੱਜ ਵੀ ਕਾਫੀ ਖੂਬਸੂਰਤ ਇੱਕ ਨਗੀਨਾ ਤੁਹਾਨੂੰ ਦਿਖਾਵਾਂਗੇ, ਬਹੁਤ ਚੰਗੀ ਮਿਲਕਿੰਗ ਤੇ ਜਿਹੜਾ ਹੁਣ ਚੱਲ ਰਿਹਾ। ਸੋ ਕਾਫੀ ਵੀਰਾਂ ਦਾ ਸ਼ੌਂਕ ਆ ਦੋਸਤੋ, ਕਾਫੀ ਵੀਰਾਂ ਦੀ ਡਿਮਾਂਡ ਆ ਵੀ ਇੱਕ ਚੰਗੀ ਮੱਝ ਖਰੀਦਣੀ ਆ, ਚਾਹੇ ਪੰਦਰਾਂ ਲੀਟਰ ਪਲੱਸ ਦੀ ਆਪਾਂ ਗੱਲ ਕਰ ਲਈਏ, ਤੇ ਬਹੁਤ ਘੱਟ ਪਸ਼ੂ ਰੀਅਰ ਪਸ਼ੂ ਲੱਭਦੇ ਆ ਚੰਗੀ ਮਿਲਕਿੰਗ ਵਾਲੇ। ਇਹ ਤੁਹਾਨੂੰ ਇੱਕ ਦੋਸਤੋ ਨੀਲੀ ਦੇ ਵਿੱਚ ਪੱਖ ਰੱਖਦੀ ਇੱਕ ਮੱਝ ਦਿਖਾ ਦਾਂਗੇ। ਬਿਲਕੁਲ ਸੱਜਰ ਸੂਈ ਆ, ਤਾਜੀ ਸੂਈ ਆ। ਪੂਰੀ ਡਿਟੇਲ ਆਪਾਂ ਵੀਰ ਸੁਖਦੇਵ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਹੜੇ ਵੀਰ ਨੂੰ ਇਹ ਮੱਝ ਜਚੂਗੀ, ਦੋ ਡੰਗ ਚੋਲੋ, ਚਾਹੇ ਕੋਈ ਵੀਰ ਚਾਰ ਟਾਈਮ ਚੋਲੋ, ਖੁੱਲਾ ਸੱਦਾ ਹੋਊਗਾ ਕਿਸੇ ਵੀਰ ਨੂੰ। ਤਸੱਲੀ ਦੋਸਤੋ ਜਿੰਨੇ ਵੀ ਦੁੱਧ ਦੱਸਿਆ ਜਾਂਦਾ ਉਹਦੀ ਬੁਨਿਆਦੀ ਜਿੰਨੀ ਬਣਦੀ ਅਹ ਥਣ ਦੀ ਤਸੱਲੀ ਆ ਉਹ ਤੁਸੀਂ ਕਰਨੀ ਆਪਣਾ ਹੱਕ ਸਮਝ ਕੇ। ਤੇ ਪੂਰੀ ਗੱਲਬਾਤ ਆਪਾਂ ਵੀਰ ਸੁਖਦੇਵ ਦੇ ਨਾਲ ਕਰਕੇ ਉਹਨਾਂ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ ਸੱਤ ਜੂਨ ਤੇ ਸਮਾਂ ਕੋਈ ਸ਼ਾਮ ਦੇ ਚਾਰ ਸਾਢੇ ਕੁ ਚਾਰ ਵਜੇ ਦਾ। ਤੇ ਵੀਰ ਕਾਫੀ ਜ਼ਿਆਦਾ ਤਸੱਲੀ ਦੇ ਰਿਹਾ ਕਿਉਂਕਿ ਮੱਝ ਇਹਨਾਂ ਨੇ ਚੋਈ ਆ, ਬਹੁਤ ਖੂਬਸੂਰਤ ਚੰਗੀ ਮਿਲਕਿੰਗ ਤੇ ਹੁਣ ਚੱਲ ਰਹੀ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੁਖਦੇਵ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਧੂ ਸਾਹਿਬ, ਸਾਰਿਆਂ ਤੋਂ ਪਹਿਲਾਂ ਜਿੰਨੇ ਵੀ ਵੀਰ ਸੰਧੂ ਸਾਹਿਬ ਦਾ ਚੈਨਲ ਵੇਖਣ ਵਾਲੇ ਆ, ਸਾਰਿਆਂ ਨੂੰ ਫਿਰ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਤੋਂ ਵੱਡੀ ਗੱਲ ਇਹ ਆ ਕਿ ਖਡੂਰ ਸਾਹਿਬ ਹਲਕਾ ਵਧਾਈ ਦਾ ਪਾਤਰ ਵਾ, ਜਿਨ੍ਹਾਂ ਨੇ ਏਡੀ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਤੇ ਪੰਥ ਦਾ ਨਾਮ ਉੱਚਾ ਕੀਤਾ ਵਾ। ਵੇਖੋ ਸੰਧੂ ਸਾਹਿਬ, ਪੰਥ ਦੇ ਨਾਲ ਹੀ ਆਪਾਂ ਵਾਂ, ਜੇ ਪੰਥ ਵਾ ਤੇ ਆਪਾਂ ਵਾਂ।
ਹੂੰ ਬਿਲਕੁਲ ਜੀ ਜੀ
ਏਡੀ ਵੱਡੀ ਪੰਥ ਦੀ ਜਿੱਤ ਹੋਈ ਆ।
ਸਹੀ ਹੈ ਜੀ।
ਸਾਰਾ ਜਿੰਨਾ ਵੀ ਖਡੂਰ ਸਾਹਿਬ ਹਲਕਾ, ਮੈਂ ਸੀਸ ਨਵਾ ਕੇ ਸਾਰਿਆਂ ਨੂੰ ਆਨਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਬਹੁਤ ਵੱਡੀ ਜਿੱਤ ਵਾ, ਤੁਹਾਡੀ ਜਿੱਤ ਵਾ, ਆਪਦੀ ਹਲਕੇ ਦੀ ਜਿੱਤ ਵਾ, ਪੰਥ ਦੀ ਜਿੱਤ ਵਾ। ਭਾਈ ਅੰਮ੍ਰਿਤਪਾਲ ਸਿੰਘ ਵਰਗੇ ਜਿਹੜੇ ਆ ਉਹ ਇੱਥੇ ਆਉਣਗੇ ਸਾਡੇ ਕੋਲ ਜਥੇਦਾਰ, ਤੇ ਜਿਹੜਾ ਸਾਡੇ ਨਸ਼ਿਆਂ ਦਾ ਕੋਹੜ, ਨਸ਼ਿਆਂ ਦਾ ਦਰਿਆ ਪੰਜਾਬ 'ਚ ਵਗਣ ਡਿਆ ਵਾ, ਉਹਨੂੰ ਕੱਢਣਗੇ ਤੇ ਅੰਮ੍ਰਿਤਧਾਰੀ ਸਿੰਘ ਸਜਾਉਣਗੇ।
ਬਿਲਕੁਲ ਜੀ ਬਿਲਕੁਲ। ਹਾਂ ਹੂੰ ਜੀ
ਬੜੀ ਵੱਡੀ ਉਹਨਾਂ ਦੀ ਸੋਚ ਆ।
ਸਹੀ ਹੈ ਜੀ।
ਚੜ੍ਹਦੀ ਕਲਾ ਕਰੇ ਮਹਾਰਾਜ ਉਹਨਾਂ ਦੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਮਹਾਰਾਜ ਉਹਨਾਂ ਨੂੰ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਸਹੀ ਹੈ ਜੀ, ਸਹੀ ਹੈ। ਲਓ ਦੋਸਤੋ, ਠੀਕ ਹੈ ਜੀ। ਸੋ ਕਾਫੀ ਵੱਡਾ ਹਲਕੇ ਦਾ ਸਹਿਯੋਗ ਆ, ਪਹਿਲਾਂ ਵੀ ਆਪਾਂ ਗੱਲਬਾਤ ਕਰਦੇ ਰਹੇ ਹਾਂ, ਬਹੁਤ ਵੱਡਾ ਜਿਹੜਾ ਹਲਕੇ ਦਾ ਸਹਿਯੋਗ ਰਿਹਾ। ਸੋ ਭਾਈ ਸਾਹਿਬ ਉਹਨਾਂ ਨੂੰ ਜਿਹੜਾ ਐਮਪੀ ਹੈ, ਠੀਕ ਹੈ ਜੀ, ਮੈਂਬਰ ਆਫ ਪਾਰਲੀਮੈਂਟ ਬਣਾਇਆ, ਤੇ ਬਾਕੀ ਉਹਨਾਂ ਦੀ ਦਿਨ ਦੁੱਗਣੀ ਰਾਤ ਚੌਗੁਣੀ ਦੀ ਆਪਾਂ ਵੀ ਜਿਹੜੀ ਦੋਸਤੋ ਮਨੋਕਾਮਨਾ ਕਰਦੇ ਹਾਂ। ਤੇ ਵੀਰ ਸੁਖਦੇਵ, ਅੱਜ ਆਪਣੇ ਕੋਲ ਜਿਹੜੀ ਇਹ ਝੋਟੀ ਹੈ ਮੱਝ ਆਈ ਹੈ ਵੀਰ?
ਇਹ ਸੰਧੂ ਸਾਹਿਬ ਦੂਸਰਾ ਸੂਆ ਵਾ, ਇਹਨੂੰ ਸੂਈ ਨੂੰ ਦਸ ਤੋਂ ਗਿਆਰਾਂ ਦਿਨ ਹੋ ਗਏ ਅੱਜ।
ਓਕੇ ਠੀਕ ਹੈ ਜੀ।
ਤੇ ਇਹ ਨਾ ਅੱਗੇ ਵੀ ਭੈਣ ਭਰਾ ਕਈ ਡਿਮਾਂਡ ਕਰਦੇ ਆ ਵੀ ਚੰਗੀ ਮਿਲਕਿੰਗ, ਚੰਗੇ ਦੁੱਧ ਵਾਲੀ ਜਾਨਵਰ ਆਪਾਂ ਲੈਣਾ ਵਾ।
ਜੀ।
ਇਸ ਵਾਰ ਵੀ ਆਪਾਂ ਇਹ ਦੂਸਰਾ ਸੂਆ ਵਾ ਇਹਦਾ, ਤੇ ਸਾਢੇ ਅੱਠ ਲੀਟਰ ਸਵੇਰੇ ਤੇ ਇੰਨਾ ਕਿ ਸ਼ਾਮਾਂ ਨੂੰ, ਮਤਲਬ ਸਤਾਰਾਂ ਕੁ ਲੀਟਰ ਦੁੱਧ ਤੇ ਚੱਲ ਰਹੀ ਆ।
ਠੀਕ ਹੈ ਜੀ।
ਦੋ ਟਾਈਮ ਨਹੀਂ, ਤਿੰਨ ਟਾਈਮ, ਚਾਰ ਟਾਈਮ ਕੋਈ ਚਵਾਈ ਬੰਦਾ ਕਰੇ।
ਅੱਛਾ ਜੀ,
ਆਪਾਂ ਦੋ ਤਿੰਨ ਟਾਈਮ, ਚਾਰ ਟਾਈਮ ਵੀਰ ਭੈਣ ਭਰਾ ਕੋ ਦੂਰੋਂ ਨੇੜੇ ਆਉਂਦਾ ਉਹ ਆਪਦੀ ਵੀਡੀਓ ਤੇ ਚਵਾਈ ਕਰੇ, ਜੇ ਲਾਗੋਂ ਬੰਨੇ ਆਉਂਦਾ ਵਾ ਵੀਰ ਤੇ ਦੋ ਟਾਈਮ ਆਣ ਕੇ ਆਪਦੀ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਮੱਝ ਨੂੰ ਖੜੇ,
ਆ ਬਿਲਕੁਲ ਜੀ। ਲਓ ਜੀ। ਸੋ ਦੋਸਤੋ ਇੱਕ ਪੂਰਾ ਤੁਹਾਨੂੰ ਬਾਡੀ ਸਟਰਕਚਰ ਨਾਲ ਦੀ ਨਾਲ ਲੇਵਾ ਹਵਾਨਾ ਆਪਾਂ ਬਿਲਕੁਲ ਤੋੜ ਕੇ ਚਲਾ ਕੇ ਦਿਖਾ ਰਹੇ ਹਾਂ। ਸੋ ਪੂਰੀ ਗੱਲਬਾਤ ਇਸੇ ਤਰ੍ਹਾਂ ਨਾਲ ਚੱਲਦੀ ਰਹੂਗੀ। ਸੋ ਵੀਰ ਦਾ ਵੀ ਕਹਿਣਾ ਇਹ ਹੈਗਾ ਵੀ ਦੋ ਡੰਗ ਚਾਹੇ ਕੋਈ ਚਾਰ ਟਾਈਮ, ਜਦੋਂ ਦੋਸਤੋ ਪਸ਼ੂ ਐਨੀਮਲ ਦੇ ਥੱਲੇ ਕੋਈ ਦੁੱਧ ਹੋਵੇ ਤਾਂ ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਝਿਜਕਣ ਵਾਲੀ ਗੱਲ ਨਹੀਂ ਗੀ।
ਐ ਤਸੱਲੀ ਕਰੇ। ਹਾਂਜੀ ਹਾਂਜੀ।
ਤੇ ਚਾਹੇ ਕੋਈ ਵੀਰ ਦੋ ਟਾਈਮ ਚੋਵੇ, ਚਾਰ ਟਾਈਮ, ਠੀਕ ਆ। ਸੋਹਣੇ ਪਿੱਠ ਪੁੜੇ ਦੀ ਆ, ਨਿੱਗਰ ਲੇਵਾ, ਠੀਕ ਆ ਜੀ, ਨਿੱਗਰ ਪਿੰਡਾ, ਨਿੱਗਰ ਲੇਵਾ, ਤੇ ਮਗਰ ਤੇ ਕੱਟਾ ਮੇਲ ਕਾਫ ਆ, ਠੀਕ ਆ। ਸੋ ਲੇਵਾ ਥਣ ਬਹੁਤ ਸੋਹਣਾ ਲੱਗਾ, ਟਿਕਾਣੇ ਵਾਲਾ ਜਿਹੜਾ ਦੋਸਤੋ ਥਣ ਭਾਂਡਾ ਲੱਗਾ ਕਰਮਾਂ ਵਾਲੀ ਨੂੰ। ਵਿਰਲਾ ਬੁਰਲਾ ਵੀ ਆਪਾਂ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਾਂਗੇ। ਬਹੁਤ ਖੂਬਸੂਰਤ ਆ। ਉਲਟ ਬਹਿਣੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਪਹਿਲਾਂ ਆਪਾਂ। ਆਹ ਲਓ ਜੀ ਜੀ। ਸੋ ਵੇਨ ਵੂਨ ਕਾਫੀ ਜ਼ਿਆਦੀਆਂ ਦੋਸਤੋ ਉੱਭਰੀਆਂ ਹੋਈਆਂ ਨਜ਼ਰ, ਹਵਾਨੇ ਲੇਵੇ ਤਿਆਰੀਆਂ, ਠੀਕ ਆ ਜੀ। ਮਿਲਕਰ ਵੇਨ ਵੀ ਕਾਫੀ ਸੋਹਣੀ ਆ। ਤੇ ਅੱਛਾ ਵੀਰ ਸੁਖਦੇਵ, ਇੱਕ ਵਾਰੀ ਆਪਾਂ ਮਾੜਾ ਜੀ ਕਨਫਰਮ ਇਹ ਵੀ ਕਰਾ ਦਈਏ ਵੀ ਅੱਜ ਦਿਨ ਕਿੰਨੇ ਹੋ ਗਏ ਨੇ ਸੂਈ ਨੂੰ?
ਅੱਜ ਸੰਧੂ ਸਾਹਿਬ ਗਿਆਰਾਂ ਦਿਨ ਹੋ ਗਏ ਇਹਨੂੰ ਸੂਈ ਨੂੰ।
ਗਿਆਰਾਂ ਦਿਨ ਹੋ ਗਏ ਆ ਜੀ।
ਹਾਂਜੀ ਹਾਂਜੀ, ਬਿਲਕੁਲ ਪੋਲੀ ਜੀ।
ਬਾਕੀ ਚਵਾ ਪਸਮਾ ਵੀ ਠੀਕ ਹੈ,
ਢਾਈ ਤੋਂ ਪੌਣੇ ਤਿੰਨ ਕਿਲੋ ਅਗਲੇ ਥਣਾਂ ਦਾ ਦੁੱਧ ਹੋਊ ਮੱਝ ਦਾ, ਢਾਈ ਤੋਂ ਵੱਧ ਹੋਊਗਾ, ਤਿੰਨ ਤੋਂ ਘੱਟ ਹੋਊਗਾ, ਪੌਣੇ ਤਿੰਨ ਕਿਲੋ ਅਗਲੇ ਥਣਾਂ ਦਾ ਦੁੱਧ ਵਾ।
ਠੀਕ ਹੈ ਜੀ ਜੀ। ਲਓ ਦੋਸਤੋ ਢਾਈ ਪੌਣੇ ਤਿੰਨ ਕਿਲੋ ਜਿਹੜੀ ਗਾੜ ਆ, ਕਿਉਂਕਿ ਮੋਸਟਲੀ ਆਪਾਂ ਦੇਖਦੇ ਹਾਂ ਜਿਹੜੀਆਂ ਪੰਦਰਾਂ ਲੀਟਰ ਤੋਂ ਪਲੱਸ ਮੱਝਾਂ ਝੋਟੀਆਂ ਨੇ ਸਾਰੀਆਂ, ਠੀਕ ਹੈ, ਤਕਰੀਬਨ ਜੀ ਕੋਈ ਢਾਈ ਢਾਈ ਲੀਟਰ, ਦੋ ਢਾਈ ਢਾਈ ਪੌਣੇ ਤਿੰਨ ਤਿੰਨ ਲੀਟਰ ਜਿਹੜੀ ਆ ਉਹਨਾਂ ਪਸ਼ੂਆਂ ਦੀ ਗਾੜ ਹੁੰਦੀ ਆ ਜਿਹੜੇ ਚੰਗਾ ਪਸ਼ੂ ਧਨ ਆ। ਮਗਰ ਕੱਟਾ ਤੁਸੀਂ ਇੱਕ ਵਾਰੀ ਜ਼ਰੂਰ ਨਿਗਾਹ ਮਾਰੋ, ਆ ਮਗਰ ਕੱਟਾ ਬਿੱਲੀ ਮਣਕੀ ਅੱਖਾਂ ਕੱਟੇ ਦੀ ਵੀ, ਠੀਕ ਹੈ ਜੀ। ਬੱਚੇ ਬੁੱਚੇ ਸੋਹਣੇ ਪਾਊਗੀ, ਜਿਵੇਂ ਆਪਾਂ ਪਹਿਲਾਂ ਨੋਟ ਕਰਾਤਾ ਸੀ ਵੀ ਨੀਲੀ ਦਾ ਪੱਖ ਇਸ ਮੱਝ ਦੇ ਵਿੱਚ ਹੈਗਾ, ਠੀਕ ਆ। ਸੋ ਥਣ ਚੱਡੇ ਦੀ ਬੜੀ ਸਾਫ ਸੁਥਰੀ ਕਰਮਾਂ ਵਾਲੀ, ਤੇ ਚੋਣ ਚਾਣ ਵੀ ਬਿਲਕੁਲ ਇੱਕ ਨੰਬਰ ਆ, ਜਿੱਦਾਂ ਮਰਜ਼ੀ ਭਰਾ ਕੋਈ ਆਣ ਕੇ ਤਸੱਲੀ ਕਰ ਲੇ, ਸੋਹਣੀ ਮਿਲਕਿੰਗ
ਦੁੱਧ ਵੱਲੋਂ ਦਰਿਆ ਵਾ ਮੱਝ ਜੀ, ਦੁੱਧ ਦਾ ਦਰਿਆ ਇਹਨੂੰ ਕਹਿ ਸਕਦੇ ਹਾਂ ਆਪਾਂ।
ਆ। ਠੀਕ ਹੈ ਜੀ,
ਹਾਂਜੀ ਹਾਂਜੀ।
ਠੀਕ ਆ। ਤੇ ਵੀਰ ਸੁਖਦੇਵ ਇਹਦੀ ਡਿਮਾਂਡ ਕੀ ਰਹੂਗੀ ਫਿਰ?
ਇਹਦੀ ਡਿਮਾਂਡ ਸੰਧੂ ਸਾਹਿਬ ਕਿੰਨੀ ਵੀ ਆਪਾਂ ਕਰ ਲਈਏ, ਭਾਵੇਂ ਕੋਈ ਇੱਕ ਸੱਤਰ ਕਰ ਲਈਏ, ਅੱਸੀ ਕਰ ਲਈਏ, ਇੱਕ ਲੱਖ ਚਾਲੀ ਹਜ਼ਾਰ ਦੀ ਆਪਾਂ ਮੱਝ ਦੇਵਾਂਗੇ।
ਇੱਕ ਲੱਖ ਚਾਲੀ ਦੀ।
ਇੱਕ ਹਜ਼ਾਰ ਰੁਪਇਆ ਵਿੱਚੋਂ ਮਾਣ ਕਰਾਂਗੇ ਕੋਈ ਭੈਣ ਭਰਾ ਜਿਹੜਾ ਆਉਂਦਾ ਵਾ।
ਹੂੰ
ਤੇ ਫਿਰ ਤੋਂ ਆਪਾਂ ਦੁਹਰਾ ਦਈਏ ਵੀ ਦੋ ਟਾਈਮ ਤਿੰਨ ਟਾਈਮ ਮੇਰੇ ਘਰ ਮੈਂ ਤਸੱਲੀ ਕਰਾਉਂਗਾ, ਕਿਉਂਕਿ ਕੋਈ ਵੀਰ ਜਾ ਕੇ ਸੇਵਾ ਕਰਦਾ ਉਹਦਾ ਹਿਸਾਬ ਹੋਰ ਉਹ ਹੋਊਗਾ।
ਹੂੰ ਹੂੰ ਹੂੰ
ਆਪਾਂ ਆਪਦੇ ਘਰ ਦੋ ਤਿੰਨ ਟਾਈਮ ਇਹਦੀ ਤਸੱਲੀ ਕਰਾਵਾਂਗੇ ਚਵਾਈ ਦੀ, ਚਵਾ ਦੀ, ਦੁੱਧ ਦੀ।
ਬਿਲਕੁਲ ਜੀ ਬਿਲਕੁਲ। ਹੂੰ ਲਓ ਦੋਸਤੋ ਬਿਲਕੁਲ। ਲਓ ਦੋਸਤੋ ਇੱਕ ਗੱਲ ਇਹ ਹੈਗੀ ਆ ਵੀ ਇਹ ਗੱਭਣ ਨਹੀਂ ਹੈਗੀ, ਕਿਉਂਕਿ ਬਹੁਤੇ ਵੀਰਾਂ ਦੇ ਵੀ ਯਾਰ ਅੱਗੋਂ ਵਪਾਰੀ ਵੀਰ ਆ, ਚਾਹੇ ਵਪਾਰ ਦਾ ਕੰਮ ਵੀਰ ਸੁਖਦੇਵ ਹੋਣਾ ਦਾ, ਵੀ ਇਹ ਨਹੀਂ ਵੀ ਕੋਈ ਮਹੀਨੇ ਬਾਅਦ ਦਸਾਂ ਦਿਨਾਂ ਬਾਅਦ ਸੂਗੀ, ਪੀਕ ਤੇ ਚੱਲੂਗੀ, ਫਿਰ ਸੋਲਾਂ ਦਊਗੀ, ਫਿਰ ਇੱਕ ਲੱਖ ਚਾਲੀ ਦਵਾਂਗੇ।
ਹਾਂ ਹਾਂ ਸੂਈ ਨਾ ਜੀ ਨਾ,
ਇਹ ਬਿਲਕੁਲ ਮੌਕੇ ਦਾ ਦੁੱਧ ਆ ਵੀ ਸਾਢੇ ਸੋਲਾਂ ਸਤਾਰਾਂ ਦੇ ਜਿਹੜਾ ਨੇੜ ਤੇੜ ਜਿਹੜਾ ਚੁਆ ਕੇ ਜਿਹੜਾ ਕਿਸੇ ਭਰਾ ਨੇ ਚੋ ਹੀ ਲੈਣਾ।
ਚਵਾ ਕੇ ਜੀ, ਚਵਾ ਕੇ। ਹੂੰ
ਤੇ ਇੱਕ ਵਾਰੀ ਵੀਰ ਸੁਖਦੇਵ ਨੂੰ ਕਵਾਂਗੇ ਇਧਰਲੇ ਪਾਸੇ ਥੋੜੀ ਹਿਲਾ ਕੇ ਤੁਹਾਨੂੰ ਦਿਖਾ ਦਿੰਦਾ ਹੋਰ, ਤੇ ਇੱਕ ਵਾਰੀ ਤੋੜ ਹੀ ਦਿੰਦੇ ਆ ਤਸੱਲੀ ਦੇ ਨਾਲ, ਕਿਉਂਕਿ ਪੈਸੇ ਵੀ ਖਰਚ ਕਰਨੇ ਦੋਸਤੋ, ਚੰਗੀ ਰਕਮ ਵੀ ਖਰਚ ਹੋਣੀ ਆ, ਠੀਕ ਆ ਜੀ, ਇਸ ਮੱਝ ਤੇ।
ਨਹੀਂ ਤੋਰ ਹੀ ਦਿੰਨੇ ਫਿਰ ਤੁਹਾਨੂੰ, ਤੋਰ ਹੀ ਦਿੰਨੇ।
ਤੇ ਮੱਝ ਵੀ ਅੱਗੋਂ ਖੂਬਸੂਰਤ ਆ, ਚੰਗੀ ਮਿਲਕਿੰਗ ਵਾਲੀ ਮੱਝ। ਇਹਨੇ ਪੈਸੇ ਜਿੰਨੇ ਦੋਸਤੋ ਕਿਸੇ ਵੀਰ ਨੇ ਲਾਉਣੇ ਆ ਪੂਰਾ ਇਹ ਵੀ ਹੱਕ ਰੱਖਦੀ ਆ। ਤੇ ਬਾਕੀ
ਸੰਧੂ ਸਾਹਿਬ ਮੱਛੀ ਮੋਟਰ ਵਰਗਾ ਚਵਾ ਵਾ ਮੱਝ ਦਾ, ਇੰਨਾ ਜ਼ਿਆਦਾ ਪੋਲਾ ਵੀ ਇਹ ਨਹੀਂ ਬੱਚਾ ਚੋਲੇ ਭਾਵੇਂ ਮੱਝ ਨੂੰ, ਇੰਨਾ ਪੋਲਾ ਚਵਾ ਵਾ।
ਠੀਕ ਹੈ ਜੀ, ਠੀਕ ਹੈ ਜੀ।
ਲਓ ਵੀ ਦੋਸਤੋ, ਚਾਰ ਚੁਫੇਰਿਓਂ ਕਰਮਾਂ ਵਾਲੀ ਬਿਲਕੁਲ ਪਰਫੈਕਟ, ਠੀਕ ਆ ਜੀ। ਸੋ ਪੂਰਾ ਟਿਕਾਣੇ ਵਾਲਾ ਥਣ ਭਾਂਡਾ। ਇੱਕ ਵਾਰੀ ਥਣ ਤੁਹਾਨੂੰ ਫਿਰ ਆਪਾਂ ਨੇੜੇ ਤੋਂ ਦਿਖਾ ਦਈਏ ਤਾਂ ਜੋ ਦੋਸਤੋ ਕਿਸੇ ਵੀਰ ਨੇ ਸੌਦਾ ਕਰਨਾ ਤਾਂ ਤੁਹਾਡੇ ਲਈ ਈਜ਼ੀ ਰਵੇ, ਠੀਕ ਹੈ ਜੀ। ਸੋ ਪੈਸੇ ਖਰਚ ਕਰਨੇ ਆ ਦੋਸਤੋ, ਇਹ ਨਹੀਂ ਹੈਗਾ ਕਿ ਦਸ ਗਿਆਰਾਂ ਲੀਟਰ ਵਾਲੀ ਮੱਝ ਆ, ਕੋਈ ਸੋਲਾਂ ਸਤਾਰਾਂ ਲੀਟਰ, ਸੋਲਾਂ ਸਤਾਰਾਂ ਸਿਰੀ ਇਹ ਮੈਂਹ ਆ ਤੇ ਇੱਕ ਲੱਖ ਚਾਲੀ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂਗੀ।
ਹਾਂਜੀ,
ਬਾਕੀ ਮੌਕੇ ਤੇ ਕੋਈ ਪ੍ਰੇਮ ਮੁਹੱਬਤ ਆ, ਕੋਈ ਮਾਣ ਤਾਣ ਹੋ ਜਾਊਗਾ ਜੀ।
ਕੋਈ ਗੱਲ ਨਹੀਂ, ਹੋ ਜਾਊਗਾ ਸੰਧੂ ਸਾਹਿਬ।
ਠੀਕ ਹੈ ਜੀ। ਤੇ ਅੱਛਾ ਵੀਰ ਸੁਖਦੇਵ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੁਖਦੇਵ ਸਿੰਘ ਪਨਗੋਟਾ ਪਿੰਡ ਤੋਂ। ਬੱਠੇ ਭੈਣੀ ਪਿੰਡ ਲੱਗ ਗਿਆ, ਨਦੌਰ ਪਿੰਡ ਇੱਕ ਬੰਨੇ ਆ ਦੋਸਤੋ। ਪੱਟੀ ਸ਼ਹਿਰ ਤੋਂ ਕੋਈ ਦੋ ਚਾਰ ਕਿਲੋਮੀਟਰ, ਚਾਰ ਪੰਜ ਕਿਲੋਮੀਟਰ ਦੀ ਦੂਰੀ ਆ ਪਿੰਡ ਪਨਗੋਟੇ ਦੀ। ਆਓ ਆਪਣੀ ਨਿਰਖ ਪਰਖਾ ਤਸੱਲੀ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।